ਹਾਂਜੀ ਭਾਜੀ, ਕੀ ਮਸਲਾ ਸਾਰਾ ਜੀ? ਭਾਜੀ ਦੱਸੋ।
ਦੱਸ ਸਰ, ਤੁਹਾਡੇ ਤੇ ਐਲੀਗੇਸ਼ਨ ਲੱਗਦਾ ਤੁਸੀਂ ਪੈਸੇ ਮੰਗ ਰਹੇ ਜੇ ਸਰ।
ਸਰ, ਕੀ ਮਾਮਲਾ ਕੀ ਹੈਗਾ ਸਰ, ਦੱਸਿਓ ਮਾੜਾ ਜਿਹਾ।
ਆਪਣੇ ਏਟੀਸੀ ਸਾਹਿਬ ਆ ਮਨੀਸ਼ ਗੁਪਤਾ ਜੀ, ਤੇ ਦਫ਼ਤਰ ਆ ਕੇ ਤੋਂ ਕਨਫਰਮ ਕਰ ਸਕਦੇ। ਇਹ ਗੱਡੀ ਆ ਬਿਨਾਂ ਬਿੱਲ ਤੋਂ ਤੇ ਆਪਾਂ ਰੋਕ ਲਈ ਆ, ਇਹ ਬੰਦੇ ਆ ਕੇ ਸਾਡੇ ਨਾਲ ਲੜਨ ਲੱਗ ਪਏ। ਗੱਲ ਸਿਰਫ ਇਹੀ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਪੈਸੇ ਮੰਗਦੇ।
ਕਹਿੰਦੇ ਕਿ ਪੁੱਛ ਲਓ, ਐਵੀਡੈਂਸ ਦਿਖਾ ਦਿਓ ਜਿਹੜੇ ਪੈਸੇ ਮੰਗਦੇ। ਹੁਣ ਜਦੋਂ ਵੀ ਗੱਡੀ ਰੋਕਾਂਗੇ, ਉਹ ਆਟੇ ਤੇ ਐਵੇਂ ਆ ਕੇ ਕਹਦੇ ਕੋਈ ਪੈਸੇ ਮੰਗਦੇ ਆ।
ਗੱਡੀ ਕਿਸ ਕਾਰਨ ਦੱਸੀ ਕਿਉਂ?
ਇਹਦੇ ਕੋਲ ਬਿਨਾਂ ਬਿੱਲ ਤੋਂ ਗੱਡੀ ਆ।
ਤੁਸੀਂ ਕਿਸ ਡਿਪਾਰਟਮੈਂਟ ਤੋਂ ਜੇ?
ਉਹ ਕਹਿੰਦੇ ਕਬਾੜ।
ਮੈਂ ਜੀਐਸਟੀ ਡਿਪਾਰਟਮੈਂਟ ਤੋਂ।
ਤੁਸੀਂ ਅੱਛਾ ਜੀ, ਤੇ ਆਪਣਾ ਸ਼ੁਭ ਨਾਮ ਕੀ ਹੈ ਜੀ?
ਪਰਮਿੰਦਰ ਸਿੰਘ।
ਤੇ
ਬਾਕੀ ਤੁਸੀਂ ਜਾਣਕਾਰੀ ਭਾਜੀ ਆਪਣੇ ਏਟੀ ਸਾਹਿਬ ਮਹੇਸ਼ ਗੁਪਤਾ ਜੀ, ਉਹਨਾਂ ਕੋਲ ਆ ਕੇ ਲੈ ਸਕਦੇ। ਮੈਂ ਬਾਈਟ ਦੇਣ ਲਈ ਕੰਪੀਟੈਂਟ ਨਹੀਂ ਹੈਗਾ। ਉਹਨੂੰ ਕੰਮ ਕਰਨ ਦਿਓ।
ਇਹ ਸਮਾਨ ਕੀ ਲੈ ਕੇ ਜਾ ਰਹੇ ਸੀ ਇੱਥੇ?
ਸਰ, ਕੋਈ ਸਮਾਨ ਕੀ ਨਿਕਲਿਆ ਗੱਡੀ ਚੋਂ, ਕੋਈ ਦੱਸ ਸਕਦੇ ਜੇ?
ਬਿੱਲ ਦੱਸਿਆ ਜਾਵੇ।
ਉਹ ਬਿੱਲ ਤੇ ਹੈ ਨਹੀਂ ਇਹਦੇ ਕੋਲ, ਉਹੀ ਤੇ ਮੈਂ ਦੱਸਣ ਡਿਆ ਤੁਹਾਨੂੰ।
ਨਹੀਂ ਨਹੀਂ, ਗੱਡੀ 'ਚ ਕੀ ਸਮਾਨ ਕੀ?
ਸਟੀਲ ਸਕ੍ਰੈਪ ਹੈ ਭਾਜੀ। ਇਹੀ ਤੇ ਮੈਂ ਤੁਹਾਨੂੰ ਬੇਨਤੀ ਕਰਨ ਡਿਆ ਵੀ ਹੈ ਨਹੀਂ ਇਹ ਬਿੱਲ, ਕਿੰਨੀ ਵਾਰੀ ਤੇ ਕਹਿ ਦਿੱਤਾ।
ਨਹੀਂ ਨਹੀਂ, ਗੱਡੀ 'ਚ ਸਮਾਨ ਕੀ, ਕਬਾੜ?
ਜਿੱਥੇ ਗੱਡੀ ਫੜੀ ਜਾਂਦੀ ਹੈ, ਚਲਾਨ ਉੱਥੇ ਕੱਟਿਆ ਜਾਂਦਾ। ਖਾਲਸਾ ਕੋਲੇ ਗੱਡੀ ਫੜੀ ਜਾਂਦੀ ਹੈ, ਇਹਨਾਂ ਨੇ ਰਾਤ ਗੱਡੀ ਖੜਾ ਕੇ ਪੈਸੇ ਮੰਗੇ ਆ। ਮੇਰੀ ਗੱਲ ਮੇਰੀ ਗੱਲ ਆਪਾਂ ਗਲਤ ਹੋਵਾਂਗੇ ਨੂੰ ਗਲਤ ਕਹਿ ਰਹੇ ਹੋ, ਠੀਕ ਹੈ? ਗੱਡੀ
ਗੱਡੀ ਗੱਡੀ ਦੇ ਚਲਾਨ ਕੱਟੇ ਰੱਖਦੇ ਦੋ, ਆਨਲਾਈਨ ਇੱਕ ਮੈਨੂਅਲ। ਮੈਨੂਅਲ ਆਨਲਾਈਨ ਕਿੱਥੇ?
ਮੈਨੂਅਲ ਕੱਟਿਆ ਸਰ, ਹੁਣੇ ਕੱਟਿਆ ਗੱਡੀ 'ਚ, ਮੈਂ ਤੇਰੇ ਸਾਹਮਣੇ ਕੱਟਿਆ। ਇਹਨਾਂ ਨੂੰ ਪੁੱਛੋ, ਰਾਤ ਤੁਸੀਂ ਗੱਡੀ ਕਿਉਂ ਖੜਾਰ ਕਰ ਲਓ ਗੱਲਾਂ ਕਰਨ ਚਾਹ ਪਲਾਨ ਦੇ।
ਆ ਗਏ, ਇਹ ਵੀ ਆ ਗਏ।
ਭਾਈ ਨਹੀਂ, ਤੁਸੀਂ ਅਫਸਰ ਬੰਦੇ ਹੋ, ਮੈਂ ਰਿਕੁਐਸਟ ਆ ਤੁਹਾਡੇ ਗਾੜੀ।
ਮੇਰੀ ਪਹਿਲਾਂ ਗੱਲ ਸੁਣੋ।
ਦੇਖੋ, ਉਹ ਜੋ ਜਿੱਥੇ ਉਹ ਗਲਤ ਆ, ਉਹ ਗਲਤ ਆ। ਤੁਸੀਂ ਸਾਨੂੰ ਉਹਨਾਂ ਨੇ ਕਿਹਾ ਤੇ ਡੇਟ ਤਾਂਬਾ ਤਾਂਬਾ ਵਿਖਾਓ ਤੇ ਸਹੀ।
ਤਾਂਬਾ
ਇਨਫੋਰਮੇਸ਼ਨ ਆ ਤੇ ਤੁਸੀਂ ਮਾੜੇ ਬੰਦੇ ਤੰਗ ਕਰੀ ਜਾਂਦੇ ਭਾਈ, ਉਹਦਾ ਮੋਬਾਈਲ ਤੱਕ ਖੋਹ ਲਿਆ ਯਾਰ।
ਯਾਰ, ਕਿਸੇ ਨੂੰ ਮਾੜੇ ਆਹ ਹਾਲ ਵੇਖੋ।
ਮੇਰੀ ਗੱਲ ਸੁਣੋ, ਤੁਹਾਡੇ ਡਿਪਾਰਟਮੈਂਟ ਨੇ ਮੋਬਾਈਲ ਖੋਹ ਸਕਦੇ ਨੇ?
ਬਿਲਕੁਲ।
ਮੋਬਾਈਲ ਖੋਲੋਗੇ ਕਿ ਕਿਸੇ ਨੂੰ ਇਨਫੋਰਮੇਸ਼ਨ ਨਾ ਦੇ ਜੀ? ਸਰ, ਤੁਸੀਂ ਅਫਸਰ ਹੋ, ਦੇਖੋ, ਐਵੇਂ ਨਾ ਕਰੋ ਕਿ ਇੱਕ ਨਾ ਧੱਕਾ ਕਰਕੇ ਆਪਣੇ ਡਿਪਾਰਟਮੈਂਟ ਨੂੰ। ਤੁਹਾਡੇ ਬੰਦੇ ਨੇ ਅਮਨਦੀਪ ਦੇ ਬਾਹਰ ਖਿਲਾਰ ਕੇ ਇਹਨਾਂ ਕੋਲ ਕੀ ਲੈਣਾ ਹੈਗਾ ਜਿਹੜਾ ਕੈਪਟਨ ਖਿਲਾਰਿਆ? ਭਾਈ, ਉਹ ਭਾਜੀ ਤੋਂ ਆਪਾਂ ਕਾਰਡ ਮੰਗਿਆ, ਉਹਨਾਂ ਕੋਲ ਕਾਰਡ ਤੱਕ ਨਹੀਂ, ਮੈਂ ਦੱਸਣਾ ਹੀ ਨਹੀਂ ਕਿ ਮੈਂ ਕਾਰਡ
ਨਹੀਂ ਕਰਨਾ ਚਾਹੁੰਦੇ, ਮੈਂ ਪ੍ਰੋਪਰ ਦਿਖਾਤਾ।
ਹਾਂ, ਇੱਕ ਮਿੰਟ ਯਾਰ।
ਕਰੋੜ ਦੋ ਤਿੰਨ ਕਰੋੜ ਦਸ ਦਸ ਮਾਰੇ।
ਇਹ ਹੋਰ ਆਪਣੇ ਬੰਦਿਆਂ ਨੂੰ ਵੀ ਤਾਂ ਪੁੱਛੋ, ਕੋਈ ਉਹਨਾਂ ਦੀ ਕੀ ਟੈਨਸ਼ਨ
ਕਰ ਲਾਂਗੇ।
ਆਪਾਂ ਇੱਥੇ ਹੀ ਚੈੱਕ ਕਰਾ ਲੈਂਦੇ ਹਾਂ ਸਰ, ਪਬਲਿਕ ਦੀ ਚੈੱਕ ਕਰ ਲਓ। ਤੁਹਾਡੇ ਬੰਦਿਆਂ ਨੂੰ ਕਾਰਵਾਈ ਚਾਰ ਬੰਦਿਆਂ ਤੇ ਕਾਰਵਾਈ ਕਰੋ। ਕੀ ਤੁਹਾਡੇ ਬੰਦੇ ਜਿਹੜੇ ਗਲਤ ਹੋਏ ਨੇ, ਉਹਨਾਂ ਤੇ ਕਰੋ ਕਾਰਵਾਈ, ਦੱਸੋ ਨਾ ਨੂੰ ਵੀ। ਬਲਕਿ ਤੁਸੀਂ ਤੁਹਾਡੇ ਬੰਦੇ ਜੋ ਕਰਦੇ ਨੇ ਉਹ ਸੱਤ ਆ, ਮਾੜਾ ਬੰਦਾ ਮਰਿਆ ਹੀ ਮਰਿਆ। ਆਪਾਂ ਇਹਨਾਂ ਨੂੰ ਗਲਤ ਨਹੀਂ ਮਿਲਿਆ ਉਹਦੇ ਕੋਲ, ਇਹਨਾਂ ਦਾ ਕਿਉਂ ਨਹੀਂ ਮਿਲਿਆ? ਇਹਨਾਂ ਦਾ ਧਿਆਨ ਇਹ ਸਾਰਾ ਸਮਾਨ ਖੋਲਤਾ ਵਾ, ਸਾਨੂੰ ਡੇਢ ਟਨ ਤਾਂਬਾ ਵਿਖਾਣ।
ਬੋਰੇ ਪਾੜ ਕੇ ਲੁੱਟ ਦੇ, ਬੋਰੇ ਪਾੜ ਕੇ ਲੁੱਟ ਦੇ।
ਇਹ ਅੱਜ ਕੀ ਨਾਂ ਜੀ ਤੁਹਾਡਾ?
ਕੀ ਹੋਇਆ ਹੋਇਆ ਕੀ ਹੈ?
मेरा अवधेश कुमार।
ਆਟੋ ਤੁਹਾਡਾ ਹੈ ਜੀ?
हाँ जी।
ਕੀ ਹੈ ਜੀ, ਤੁਹਾਨੂੰ ਕਿਉਂ ਖਿਲਾਰਿਆ ਗਿਆ?
ये खालसा कॉलेज के मेरी गाड़ी के मगर आके कहते मुझे इन्फॉर्मे इनने गाड़ी रोक ली। मैंने कहा हाँ जी। कहते ਤੁਹਾਡੀ ਗੱਡੀ में ਕੀ ਲੱਦਿਆ? मैंने कहा स्टील है, सिल्वर है। तो कहते मुझे इन्फॉर्मेशन मिली है स्टील सिल्वर के ਥੱਲੇ डेढ़ टन तांबा लोड है। तो मैंने कहा सर, ऐसा तो कुछ नहीं है। ये कहते कोई नहीं, साहब के पास चलो। ये इनने मोबाइल भी मेरा ले लिया। कहते साहब के पास चलो, साहब ने चेक करना, जे नहीं निकले ਤੁਹਾਡੀ ਗੱਡੀ वापस कर देंगे। तो मैं इन्होंने केवल ਗੱਡੀ ले आए। अब ये कह रहे दफ्तर चलो, ग- दफ्तर तो मैं इन्हों के सामने चेक कराती ਗੱਡੀ।
ਔਰ ਉਹ ਕੀ ਕਹਿੰਦਾ ਹੈ ਤੁਹਾਨੂੰ ਚੱਲਦਾ?
पैसों की क्या मांग की गई?
हाँ।
आपसे पैसों की मांग की गई है?
हाँ, दस हजार की।
किस किसने मांगे थे?
ए, जो जिन्होंने गाड़ी रोकी थी। ये कहते थे मुका दिए। मैं मैं कहा मैं ਕਾਹਦਾ ਮੁਕਾ दिए, मेरे पास है ही कुछ नहीं, मेरे पास डे- डेढ़ टन तांबा है ही नहीं, मैं ਕਾਹਦਾ ਮੁਕਾना।
निकला आपकी गाड़ी से?
नहीं है ही नहीं, सामने है।
ਖੋਲਤਾ।
सब लोगों के सामने है। ये निकला वो तो हम कुछ दे दें।
ਭਾਈ, ਸਾਰਾ ਸਮਾਨ ਤੇ ਖੋਲਤਾ ਡੇਢ
ਹਾਂਜੀ ਸਰ, ਆਪਣਾ ਨਾਮ ਦੱਸੋ।
ਮੇਰਾ ਨਾਮ ਜੀ ਵਰੁਣ ਸਰੀਨ ਆ, ਮੈਂ ਅੰਮ੍ਰਿਤਸਰ ਤੋਂ ਇੱਕ ਸਮਾਜ ਸੇਵਕ ਹਾਂ। ਇਹ ਜਿਹੜਾ ਤੁਸੀਂ ਆਟੋ ਵੇਖਣ ਦੇ ਹੋ ਮਗਰ, ਇਹ ਇੱਕ ਫੇਰੀ ਲਾਂਦਾ ਬੰਦਾ, ਕਬਾੜ ਦਾ ਸਮਾਨ ਇਕੱਠਾ ਕਰਦਾ ਵਾ। ਇਹ ਕਬਾੜ ਦਾ ਸਮਾਨ ਇਕੱਠਾ ਕਰਕੇ ਕਿਰਾਏ ਤੇ ਆਟੋ ਕਰਕੇ ਕਿਤੇ ਤਲਾਨ ਚੱਲਾ ਸੀਗਾ, ਠੀਕ ਆ ਜੀ। ਆਹ ਜਿਹੜਾ ਬੰਦਾ ਤੁਸੀਂ ਮਗਰ ਵੇਖਣ ਦੇ, ਇਹਨੂੰ ਇਹਨੂੰ ਖਿਲਾਰ ਲਿਆ ਕਿ ਤੇਰੇ ਸਮਾਨ 'ਚ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਆ ਡੇਢ ਟਨ ਤਾਂਬਾ ਵਾ। ਉਹ ਕਹਿੰਦਾ ਜਨਾਬ, ਮੇਰੇ ਟੈਂਪੂ 'ਚ ਇਦਾਂ ਦਾ ਕੁਛ ਨਹੀਂਗਾ, ਮਾੜਾ ਮੋਟਾ ਸਮਾਨ ਆ, ਤੁਸੀਂ ਚੈੱਕ ਕਰ ਲਓ। ਉਹਨੂੰ ਬਾਈ ਨੰਬਰ ਫਾਟਕ ਤੋਂ ਉਹਨੇ ਖਿਲਾਰਿਆ ਵਾ, ਅਮਨਦੀਪ ਲਾਗੇ ਆ ਕੇ ਖਿਲਾਰ ਕੇ ਆਟੋ। ਉਹਨੂੰ ਕਹਿੰਦਾ ਵਾ ਇਦਾਂ ਵਾ, ਤੈਨੂੰ ਅਸੀਂ ਦਫ਼ਤਰ ਨਹੀਂ ਲੈ ਕੇ ਜਾਂਦੇ, ਤੂੰ ਨਾ ਸਾਨੂੰ ਦਸ ਹਜ਼ਾਰ ਰੁਪਈਆ ਦੇ ਤੇ ਇੱਥੇ ਰਫਾ ਦਫਾ ਕਰ ਲਾ। ਉਹਨੇ ਇੰਨੀ ਦੇਰ 'ਚ ਕਿਸੇ ਹੋਰ ਨੇ ਸਾਡਾ ਨੰਬਰ ਦੇ ਦਿੱਤਾ ਕਿ ਭਾਈ ਕਿਸੇ ਨਾਲ ਧੱਕਾ ਹੁੰਦਾ, ਅਸੀਂ ਇੱਥੇ ਆਏ ਆ। ਅਸੀਂ ਉਹਨੂੰ ਕਹਿ ਰਹੇ ਕਿ ਜੇ ਸਮਾਨ ਚੋਂ ਡੇਢ ਟਨ ਤਾਂਬਾ ਨਿਕਲਦਾ ਵਾ ਤੇ ਤੂੰ ਇਹਦਾ ਜੁਰਮਾਨਾ ਕਰ ਲਾ, ਨਹੀਂ ਤਾਂ ਕਿਸੇ ਨਾਲ ਨਜਾਇਜ਼ ਨਾ ਕਰ। ਭਾਜੀ, ਇਹ ਛੋਟੀਆਂ ਛੋਟੀਆਂ ਮੱਛੀਆਂ ਫੜ ਕੇ, ਆਟੋ ਫੜ ਕੇ ਤੇ ਜਿਹੜੇ ਵੱਡੇ ਵੱਡੇ ਟਰੱਕ ਕਢਾਉਂਦੇ ਨੇ, ਸਾਨੂੰ ਸਭ ਪਤਾ। ਆਂਦੇ ਸਾਨੂੰ ਕਹਿੰਦਾ ਭਾਈ ਮੈਂ ਬੱਲੂ ਦੇ ਬੰਦੇ ਜੇ, ਬੱਲੂ ਨੂੰ ਜਾਣਦੇ ਹੋ ਤੁਸੀਂ? ਇਹਨੂੰ ਪੁੱਛੋ ਕਿਹੜਾ ਵਪਾਰੀ ਤੇਰਾ ਬੱਲੂ ਆ ਜਿਹਦਾ ਨਾਂ ਲੈ ਕੇ ਸਾਨੂੰ ਕਹਿੰਦੇ ਆ। ਅਸੀਂ ਕਿਸੇ ਵਪਾਰੀ ਨੂੰ ਨਹੀਂ ਜਾਣਦੇ, ਮੈਂ ਇੱਕ ਸਮਾਜ ਸੇਵਕ ਆ ਨਾ, ਮੈਂ ਇਹ ਬੰਦਿਆਂ ਨੂੰ ਵੀ ਨਹੀਂ ਜਾਣਦਾ ਭਾਜੀ ਇਹ ਆਟੋ ਵਾਲੇ ਕੌਣ ਨੇ। ਇੱਕ ਸਿਰਫ ਇਨਸਾਨੀਅਤ ਦੇ ਨਾਤੇ ਖਲੋਤਾ, ਉਹ ਪੈਸੇ ਮੰਗਦਾ ਪਿਆ ਸੀ ਇਹਦੇ ਕੋਲ, ਉਹ ਡੱਕੇ ਆਪਾਂ ਆਪਾਂ ਸੜਕ ਤੇ ਸਮਾਨ ਲਵਾਤਾ ਵਾ। ਇਹਨਾਂ ਨੇ ਜੇ ਡੇਢ ਟਨ ਤਾਂਬਾ ਇਹ ਚੋਂ ਕੱਢ ਦੇਣ, ਅਸੀਂ ਜੁਰਮਾਨਾ ਮੈਂ ਆਪਣੇ ਪੱਲੋਂ ਦਵਾਂਗਾ, ਗਰੀਬ ਬੰਦੇ ਨੂੰ ਨਹੀਂ ਦੇਣ ਦਵਾਂਗਾ। ਕੱਢਣ ਤੇ ਸਹੀ ਡੇਢ ਟਨ ਤਾਂਬਾ ਕਿਹੜਾ ਹੈਗਾ, ਪਬਲਿਕ ਦੇ ਸਾਹਮਣੇ ਚੈੱਕ ਕਰਨ ਕੀ ਕੀ ਇਹਦੇ ਚ ਦੋ ਨੰਬਰ ਦਾ ਸਮਾਨ ਆ।
ਕਮਿਸ਼ਨ ਜਿਹੜੇ ਦਿੰਦੇ ਆ ਆਪ, ਉਹ ਟਰੱਕਾਂ ਦੇ ਟਰੱਕ ਕਢਾਉਂਦੇ ਮਾਲਾਂ ਦੇ ਨਾਲ।